ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਚਿੰਤਪੁਰਨੀ ਬੱਸ ਸੇਵਾ ਦਲ ਅੰਮ੍ਰਿਤਸਰ ਵੱਲੋਂ ਬੱਸ ਯਾਤਰਾ ਖਾਟੂ ਸ਼ਾਮ ਅਤੇ ਸਾਲਾਸਰ ਬਾਲਾ ਜੀ ਲਈ ਛੇਹਰਟਾ ਤੋਂ ਰਵਾਨਾ ਹੋਈ। ਇਸ ਮੌਕੇ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਨੇ ਬੱਸ ਨੂੰ ਰਵਾਨਾ ਕੀਤਾ ਅਤੇ ਉਹਨਾਂ ਨੇ ਆਖਿਆ ਕਿ ਸਾਨੂੰ ਆਪਣੇ ਸਨਾਤਨ ਧਰਮ ਨਾਲ ਵੱਧ ਤੋਂ ਵੱਧ ਜੁੜੇ ਰਹਿਣਾ ਚਾਹੀਦਾ ਹੈ ਅਤੇ ਸਨਾਤਨ ਧਰਮ ਨੂੰ ਹੋਰ ਅੱਗੇ ਲੈ ਜਾਣ ਲਈ ਕੰਮ ਕਰਨਾ ਚਾਹੀਦਾ ਹੈ। ਇਸ ਮੌਕੇ ਸਮਾਜ ਸੇਵਕ ਅਰਵਿੰਦ ਕੁਮਾਰ ਪਕਨਾ, ਵਿਰਾਟ ਦੇਵਗਨ ਵੱਲੋਂ ਇਹਨਾਂ ਬੱਸਾਂ ਨੂੰ ਜੈਕਾਰਿਆਂ ਦੀ ਗੂੰਜ ਹੇਠ ਰਵਾਨਾ ਕੀਤਾ ਗਿਆ। ਸੰਸਥਾ ਦੇ ਮੁੱਖ ਸੇਵਾਦਾਰ ਵਿਸ਼ਾਲ ਸ਼ਰਮਾ, ਸੂਰਜ ਸ਼ਰਮਾ, ਵਰੁਣ ਸ਼ਰਮਾ, ਅਮਨ ਸ਼ਰਮਾ, ਰੀਨਾ ਸ਼ਰਮਾ, ਬਬਲੂ ਸਿੰਘ ਵੀ ਮੌਜੂਦ ਸਨ।
चिंतपूर्णी बस सेवा दल की ओर से सभी मेंबरों के द्वारा, जिसके चेयरमैन विशाल जी के द्वारा और सभी मेंबरों के द्वारा ये पहली बार खाटू श्याम और सालासर ये बस जा रही है। परमेश्वर इन बच्चों को को सफलता करें, खाटू श्याम सब पर मेहर भरिया हाथ रखे।
ਮਾਤਾ ਆਰਤੀ ਦੇਵਾ ਜੀ ਦੇ ਆਸ਼ੀਰਵਾਦ ਦੇ ਨਾਲ ਅੱਜ ਛੇਹਰਟੇ ਤੋਂ ਸਾਡੇ ਬੜੇ ਹੀ ਅਜੀਜ਼ ਵਿਸ਼ਾਲ ਜੀ ਤੇ ਉਹਨਾਂ ਦੇ ਸਾਰੇ ਸਮੂਹ ਮੈਂਬਰ ਚਿੰਤਪੁਰਨੀ ਸੇਵਾ ਦਲ, ਜਿਨ੍ਹਾਂ ਵੱਲੋਂ ਅੱਜ ਖਾਟੂ ਸ਼ਾਮ ਜੀ ਦੇ ਦਰਸ਼ਨਾਂ ਲਈ ਸੇਵਾ ਨਿਭਾਈ ਜਾ ਰਹੀ ਆ। ਦੇਖੋ ਜੀ, ਮੈਂ ਸਮਝਦਾ ਵਾਂ ਕਿ ਇਹ ਸਮੂਹ ਧਾਰਮਿਕ ਯਾਤਰਾਵਾਂ ਦੀ ਸੇਵਾ ਛੇਹਰਟਾ ਵਾਸੀਆਂ ਦੇ ਹਿੱਸੇ ਜ਼ਿਆਦਾ ਆ ਰਹੀ ਆ, ਕਿਉਂਕਿ ਤਕਰੀਬਨ ਤੁਸੀਂ ਛ ਇੱਥੋਂ ਵੇਖਿਆ ਹੋਵੇਗਾ, ਛੇਹਰਟੇ ਤੋਂ ਬਹੁਤ ਜ਼ਿਆਦਾ ਸੰਗਤ ਬੱਸਾਂ ਰਾਹੀਂ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਲਈ ਇੱਥੋਂ ਜਾਂ ਹੋਰ ਵੀ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਜਾਂਦੀ ਆ।
ਕੰਮ ਤੇ ਮਹਾਰਾਜ ਨੇ ਕਰਾਉਣਾ ਵਾ, ਅਸੀਂ ਕਹਿਣਾ ਕੀ ਆ, ਇੰਨਾ ਹੀ ਆ ਬਸ ਕਿ ਜਿਹੜੇ ਬੱਚੇ ਨਸ਼ੇ ਵਾਲੇ ਬੰਨੇ ਜਾ ਰਹੇ ਆ ਨਾ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਉਹਨੂੰ ਤਿਆਗੋ ਤੇ ਚੰਗੇ ਬੰਨੇ ਲੱਗੋ।